1995 ਵਿੱਚ ਹਿਊਮਨ ਰਾਈਟਸ ਦੇ ਖਿਲਾਫ, ਜਿਹੜਾ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਦੇ ਖਿਲਾਫ ਇਹ ਜਿਹੜਾ ਇਸ਼ੂ ਸੀਗਾ, ਉਹ ਹਿਊਮਨ ਰਾਈਟਸ ਦੇ ਸਾਹਮਣੇ ਲੈ ਆਂਦਾ। ਜਿਹੜਾ ਹਿਊਮਨ ਰਾਈਟਸ ਦੀ ਜੱਜ ਸੀਗੀ, ਉਹਨੇ ਬੜੇ ਸਖਤ ਲਫ਼ਜ਼ਾਂ ਵਿੱਚ BC government ਨੂੰ ਹਦਾਇਤ ਕੀਤੀ ਕਿ ਬਈ ਤੁਸੀਂ ਇਹ ਜਿਹੜੀ ਸਿੱਖਾਂ ਦੇ ਨਾਲ ਜ਼ਿਆਦਤੀ ਹੈ ਔਰ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਸੋ ਮਾਰਚ 18 ਨੂੰ ਸਾਰੀ ਕਮਿਊਨਿਟੀ ਨੂੰ ਇਨਫਾਰਮ ਕਰ ਦਿੱਤਾ ਗਿਆ ਕਿ ਬਈ ਇਹ ਜਿਹੜਾ ਮੋਟਰਸਾਈਕਲ ਦਾ ਇਸ਼ੂ ਹੈ, ਇੱਕ ਸਿੱਖਾਂ ਦਾ ਸਾਡਾ ਧਾਰਮਿਕ ਚਿੰਨ੍ਹ ਦੀ ਗੱਲ ਹੈਗੀ ਆ ਤੇ ਸਾਡੇ ਪ੍ਰਾਈਡ ਦੀ ਗੱਲ ਹੈ ਵੀ ਸਾਰੇ ਜਾਣੇ ਇਸ ਚੀਜ਼ ਦੀ ਹੈਲਪ ਕਰੋ। ਅਜਮੇਰ, ਪਹਿਲੀ ਗੱਲ ਤਾਂ ਮੈਨੂੰ ਬਹੁਤ ਖੁਸ਼ੀ ਕਿ ਤੁਸੀਂ ਇਸ ਗੱਲ ਨੂੰ ਇੱਕ ਇਤਿਹਾਸਕ ਤੌਰ ਤੇ ਪਬਲਿਕ ਦੇ ਵਿੱਚ ਲਿਆ ਰਹੇ ਹੋ ਤੇ ਇਹ ਇੱਕ ਬਹੁਤ ਵੱਡੀ ਲੰਬੀ ਲੜਾਈ ਸੀਗੀ, ਜਿਹਦੀ ਜੱਦੋ-ਜਹਿਦ ਮੈਂ ਸਮਝਦਾ ਕਿ 1976 ਦੇ ਵਿੱਚ ਸ਼ੁਰੂ ਹੋਈ ਔਰ ਇਸ ਜੱਦੋ-ਜਹਿਦ ਨੂੰ ਸ਼ੁਰੂ ਕਰਨ ਵਾਸਤੇ ਸਰਦਾਰ ਅਵਤਾਰ ਸਿੰਘ ਢਿੱਲੋਂ, ਉਹਨਾਂ ਨੂੰ ਕੁਝ ਨੌਕਰੀ ਤੇ ਉਹਨਾਂ ਨੂੰ ਤਕਲੀਫ ਆ ਰਹੀ ਸੀਗੀ। ਜਿਵੇਂ ਮੈਨੂੰ ਇਹ ਪਤਾ ਕਿ ਉਹ ਲਾਫਾਰਜ ਕੰਪਨੀ ਵਿੱਚ ਕੰਮ ਕਰਦੇ ਸੀਗੇ ਤੇ ਉਹਨਾਂ ਨੂੰ ਕੰਮ ਤੋਂ ਜਵਾਬ ਹੋ ਜਾਂਦਾ ਸੀ, ਲੇਕਿਨ ਉਹ ਇਸ ਲਈ ਡਿਟਰਮਿਨਡ ਸੀਗੇ ਕਿ ਮੈਂ ਪਗੜੀ ਤੋਂ ਬਗੈਰ ਕੰਮ ਨਹੀਂ ਕਰਨਾ ਹੈ ਔਰ ਮੈਂ ਰੱਖਣਾ ਹੈ। ਸੋ ਉਹਨਾਂ ਨੇ ਇਹ ਜਿਹੜੀ ਮਸਲੇ ਨੂੰ ਕਮਿਊਨਿਟੀ ਵਿੱਚ, ਉਸ ਵਕਤ ਜਿਹੜਾ ਕਮਿਊਨਿਟੀ ਦੀ ਐਡਮਿਨਿਸਟ੍ਰੇਸ਼ਨ ਦਾ ਕੰਮ ਖਾਲਸਾ ਦੀਵਾਨ ਸੁਸਾਇਟੀ 'ਚ ਮੈਂ ਕਰਦਾ ਸੀਗਾ, ਤੇ ਉਹਨਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਤੇ ਮੈਂ ਕਿਹਾ, ਸ਼ੋਰ, ਮੈਂ ਜੋ ਤੁਹਾਡੀ ਹੈਲਪ ਕਰ ਸਕਦਾ ਮੈਂ ਜ਼ਰੂਰ ਕਰੂੰਗਾ, ਕਿਉਂਕਿ ਸਾਰੀ ਕੌਮ ਦਾ ਕੰਮ ਹੈ। ਸੋ ਤਕਰੀਬਨ 76 ਦੇ ਵਿੱਚ 1 ਅਪ੍ਰੈਲ ਨੂੰ 1976 ਪਹਿਲੀ ਲੈਟਰ ਅਸੀਂ ਲਿਖੀ, ਜਿਹੜੀ ਕਿ ਉਸ ਵੇਲੇ ਦੇ ਵੈਸਟਰਨ ਸਿੱਖ ਸਮਾਚਾਰ ਦੇ ਵਿੱਚ ਛਪੀ। ਇੱਕ ਨਿਊਜ਼ਪੇਪਰ ਸੀਗਾ ਛੋਟਾ ਜਿਹਾ, ਜਿਹੜਾ ਇੱਥੇ ਸਾਰੇ ਗੁਰਦੁਆਰਿਆਂ ਨੇ ਕੱਢਿਆ। ਉਸ ਤੋਂ ਉਪਰੰਤ 1995 ਵਿੱਚ ਇਹ ਮਾਮਲਾ ਲਿੰਗਰ ਔਨ ਕਰਦਾ ਰਿਹਾ ਤੇ ਫਿਰ ਸਰਦਾਰ ਅਵਤਾਰ ਸਿੰਘ ਹੋਰਾਂ ਨੇ 1995 ਵਿੱਚ ਹਿਊਮਨ ਰਾਈਟਸ ਦੇ ਖਿਲਾਫ, ਜਿਹੜਾ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਦੇ ਖਿਲਾਫ ਇਹ ਜਿਹੜਾ ਇਸ਼ੂ ਸੀਗਾ, ਉਹ ਹਿਊਮਨ ਰਾਈਟਸ ਦੇ ਸਾਹਮਣੇ ਲੈ ਆਂਦਾ। ਔਰ ਹਿਊਮਨ ਰਾਈਟਸ ਦੇ ਵਿੱਚ ਉਸ ਵਕਤ ਹਰਿੰਦਰ ਸਿੰਘ ਮਾਹਲ ਤੇ ਉਹਨਾਂ ਦੀ ਸਾਰੀ ਟੀਮ ਕੰਮ ਕਰਦੀ ਸੀਗੀ। ਉਹ ਉਸ ਵਕਤ ਇੱਕ ਕਾਨੂੰਨ ਸੀਗਾ ਕਿ ਆਪਣਾ ਹਿਊਮਨ ਰਾਈਟਸ ਵਿੰਗ ਹੈਗਾ ਬ੍ਰਿਟਿਸ਼ ਕੋਲੰਬੀਆ 'ਚ, ਹੁਣ ਤਾਂ ਹੈ ਨਹੀਂ, ਲੇਕਿਨ ਉਸ ਵੇਲੇ ਸੀਗਾ, ਫਿਰ ਬਾਅਦ ਵਿੱਚ ਅਬੋਲਿਸ਼ ਕਰ ਦਿੱਤਾ ਗਿਆ। ਸੋ ਇਸ ਚੀਜ਼ ਨੂੰ ਅਸੀਂ ਕੋਸ਼ਿਸ਼ ਕਰਦੇ ਰਹੇ ਦੋਏ ਜਾਣੇ, ਲੇਕਿਨ ਸਾਡੀ ਗੱਲ ਕਿਸੇ ਪਾਸੇ ਨਜ਼ਰ ਨਾ ਲੱਗੇ ਵੀ ਇਹ ਪਹੁੰਚੂਗੀ। ਫਿਰ ਮੈਂ ਕਿਹਾ ਵੀ ਆਪਣੇ ਲਈ ਚੰਗੀ ਗੱਲ ਤਾਂ ਹੈਗੀ ਕਿ ਆਪਾਂ ਨੂੰ ਸਾਰੇ ਗੁਰਦੁਆਰਿਆਂ ਨੂੰ ਇਕੱਠੇ ਕਰ ਲਈਏ ਤੇ ਜਿਹੜੀ ਆਪਣੀ ਸਾਂਝੇ ਤੌਰ ਤੇ ਵੌਇਸ ਹੋਏਗੀ, ਉਹਦੇ ਨਾਲ ਇਹ ਆਪਣੀ ਕੌਮ ਦਾ ਸਾਰਾ ਕੰਮ ਬਣ ਸਕੇਗਾ। ਤੋ ਇਸ ਬਣਾ ਤੇ ਫਿਰ ਜਿੰਨੇ ਉਸ ਵੇਲੇ ਗੁਰਦੁਆਰੇ ਐਕਟਿਵ ਸੀਗੇ ਸਾਡੇ ਨਾਲ, ਜਿਸ ਤਰ੍ਹਾਂ ਕਿ ਖਾਲਸਾ ਦੀਵਾਨ ਸੁਸਾਇਟੀ ਹੋਈ ਜਾਂ ਅਕਾਲੀ ਸਿੰਘ ਗੁਰਦੁਆਰਾ ਹੋਇਆ, ਇਹ ਜਿਹੜੇ ਗੁਰਦੁਆਰੇ ਸਨ, ਇਹ ਸਾਡੇ ਨਾਲ ਆ ਗਏ ਔਰ ਇਹਨਾਂ ਦੀ ਐਗਜ਼ੈਕਟਿਵ ਨੇ ਸਾਨੂੰ ਫੁੱਲ ਸਪੋਰਟ ਕੀਤੀ ਤੇ ਉਹਨਾਂ ਨੇ ਮੁਨਾਸਬ ਸਮਝਿਆ ਕਿ ਤੁਸੀਂ ਦੋ ਆਪਣੇ ਨਾਲ ਬੰਦੇ ਹੋਰ ਲੈ ਲਓ ਤੇ ਤੁਸੀਂ ਇਸ ਕੰਮ ਨੂੰ ਅੱਗੇ ਲਿਜਾਓ। ਸੋ ਇਸ ਕੰਮ ਨੂੰ ਅੱਗੇ ਲਿਜਾਣ ਵਾਸਤੇ ਉਹ ਦੋ ਬੰਦਿਆਂ ਦਾ ਸਾਡੇ ਪਾਸ ਨਾਂ ਆਇਆ। ਇੱਕ ਸੀ ਸਰਦਾਰ ਪ੍ਰੀਤਮ ਸਿੰਘ ਔਲਖ ਤੇ ਦੂਸਰੇ ਸਨ ਸਰਦਾਰ ਰਘਬੀਰ ਸਿੰਘ ਜੀ ਬੈਂਸ।
ਹਾਲਾਂਕਿ ਜਿਹੜਾ ਕੰਮਕਾਰ ਸੀ ਸਾਰਾ ਤਾਂ ਉਹ ਮੇਰੇ ਹੱਥਾਂ ਵਿੱਚ ਦੀ ਨਿਕਲ ਰਿਹਾ ਸੀਗਾ, ਲੇਕਿਨ ਇਹ ਬਹੁਤ ਹੈਲਪਫੁਲ ਸੀ ਕਿਉਂਕਿ ਇਹਨਾਂ ਦੇ ਆਉਣ ਦੇ ਨਾਲ ਸਾਨੂੰ ਗੁਰਦੁਆਰਿਆਂ ਦੀ ਵੀ ਹੋਰ ਵੀ ਸਪੋਰਟ ਮਿਲ ਗਈ। ਸੋ ਅਸੀਂ ਫਿਰ ਇਸ ਚੀਜ਼ ਨੂੰ, ਕੇਸ ਨੂੰ ਅੱਗੇ ਲਿਜਾਣ ਵਾਸਤੇ ਸਾਨੂੰ ਇੱਕ ਵਕੀਲ ਦੀ ਜ਼ਰੂਰਤ ਸੀਗੀ ਤੇ ਉਸ ਵਕੀਲ ਦਾ ਨਾਂ ਸੀਗਾ ਐਲੈਕਸ ਡੈਂਜ਼ਰ। ਉਹ ਬਹੁਤਾ ਮਹਿੰਗਾ ਨਹੀਂ ਸੀ, ਲੇਕਿਨ ਮੈਂ ਉਹਨੂੰ ਪਰਸਨਲੀ ਜਾਣਦੇ ਹੋਣ ਦੇ ਨਾਤੇ ਉਹਨੇ ਕਿਹਾ, "ਅੱਛਾ, ਮੈਂ ਜਿਹੜੀ ਤੁਹਾਡੀ ਮਦਦ ਕਰ ਸਕਦਾ ਮੈਂ ਕਰਾਂਗਾ।" ਉਸ ਵੇਲੇ ਐਲੈਕਸ ਜ਼ੈਂਡਰ ਨੇ ਜਿਹੜਾ ਸੀਗਾ ਕਾਨੂੰਨੀ ਤੌਰ ਤੇ ਉਸ ਵੇਲੇ ਸਾਡੀ ਜਿਹੜੀ ਸਹਾਇਤਾ ਕੀਤੀ। ਔਰ ਇਹ ਜਿਹੜੀ ਇਸ਼ੂ ਸੀਗਾ, ਇਹ ਅਖੀਰ ਤੇ ਇਹਨੂੰ ਚੈਲੰਜ ਕਰਤਾ ਗਿਆ ਔਰ ਇਹ ਇੱਕ ਇਹਨੇ ਲੀਗਲ ਕੇਸ ਦੇ ਤਰੀਕੇ ਦੇ ਨਾਲ ਇਹਨੇ ਆਪਣੀ ਸ਼ਕਲ ਅਖਤਿਆਰ ਕਰ ਲਈ। ਤੇ ਫਿਰ ਇਹ BC human rights ਨੇ ਇਹਨੂੰ ਚਾਹਿਆ ਇਨਵੈਸਟੀਗੇਟ ਕਰਨ ਵਾਸਤੇ ਵੀ ਕੀ ਗੱਲ ਕੀ ਹੋ ਰਹੀ ਹੈ, ਕਿਉਂਕਿ ਮਿਨਿਸਟਰੀ ਦੇ ਖਿਲਾਫ ਸੀਗੀ ਇਹ ਗੱਲ। ਤੇ ਉਹਦੇ ਵਾਸਤੇ ਫਿਰ ਇੱਥੇ ਕੋਰਟ ਲੱਗੀ ਔਰ ਕੋਰਟ ਦੇ ਵਿੱਚ ਉਹ 3 ਦਿਨ ਕੋਰਟ ਚੱਲੀ ਔਰ ਉਸ ਕੋਰਟ ਦੇ ਵਿੱਚ ਜਿਹੜੀਆਂ ਤਰੀਕਾਂ ਸਨ ਉਹ ਵੀ ਮੈਂ ਤੁਹਾਨੂੰ ਦੇਣੀਆਂ ਚਾਹੁੰਦਾ ਕਿ ਉਹ ਸਨ ਮਾਰਚ ਦੀ 18, 19 ਤੇ 20। ਸੋ ਮਾਰਚ 18 ਨੂੰ ਸਾਰੀ ਕਮਿਊਨਿਟੀ ਨੂੰ ਇਨਫੋਰਮ ਕਰ ਦਿੱਤਾ ਗਿਆ ਕਿ ਬਈ ਇਹ ਜਿਹੜਾ ਮੋਟਰਸਾਈਕਲ ਦਾ ਇਸ਼ੂ ਹੈ, ਇੱਕ ਸਿੱਖਾਂ ਦਾ ਸਾਡਾ ਧਾਰਮਿਕ ਚਿੰਨ੍ਹ ਦੀ ਗੱਲ ਹੈਗੀ ਆ ਤੇ ਸਾਡੇ ਪ੍ਰਾਈਡ ਦੀ ਗੱਲ ਹੈ ਵੀ ਸਾਰੇ ਜਾਣੇ ਇਸ ਚੀਜ਼ ਦੀ ਹੈਲਪ ਕਰੋ। ਉਸ ਵਕਤ ਬਹੁਤ ਸਾਰੀ ਹੈਲਪ ਸਾਨੂੰ ਖਾਲਸਾ ਦੀਵਾਨ ਸੁਸਾਇਟੀ ਤੋਂ ਮਿਲੀ। ਜਿੰਨੇ ਉੱਥੇ ਬਜ਼ੁਰਗ ਸਨ, ਜਿਹੜੇ ਹੋਰ ਨੌਜਵਾਨ ਜਿਹਨੇ ਟਾਈਮ ਲਾ ਕੱਢ ਸਕਦੇ ਸੀਗੇ, ਤੇ ਉਹ ਉੱਥੇ ਫਿਰ ਜਿਹੜੀ ਵੈਨਕੂਵਰ ਹੈ ਸੁਪਰੀਮ ਕੋਰਟ, ਜਿਹੜੀ ਹਾਈ ਕੋਰਟ ਹੈ ਆਪਣੀ ਹੈਗੀ ਆ, Supreme Court of British Columbia, ਉਹਦੇ ਵਿੱਚ ਫਿਰ ਇੱਥੇ ਹੀਅਰਿੰਗ ਸ਼ੁਰੂ ਹੋਈ। ਜਿਸ ਦਿਨ ਅਸੀਂ ਪਹਿਲੇ ਦਿਨ ਉੱਥੇ ਗਏ 18 ਮਾਰਚ ਨੂੰ, ਤੇ ਲੋਕਾਂ ਦੀ ਇਤਨੀ ਉੱਥੇ ਆਮਦ ਹੋ ਗਈ ਕਿ ਉਹਨਾਂ ਦੇ ਪਾਸ ਜਿਹੜਾ ਕਮਰਾ ਸੀਗਾ, ਹੀਅਰਿੰਗ ਕਮਰਾ ਛੋਟਾ ਹੋ ਗਿਆ। ਫਿਰ ਉਹਨਾਂ ਨੇ ਉਹ ਪੋਸਟਪੋਨ ਕਰਕੇ ਤੇ 2 ਦਿਨ ਫਿਰ ਉਸ ਬਾਅਦ ਵਿੱਚ ਵੱਡੇ ਕਮਰੇ ਦਾ ਅਰੇਂਜਮੈਂਟ ਕਰਕੇ ਇਹ ਜਿਹੜੀ ਹੀਅਰਿੰਗ ਦਾ ਇੰਤਜ਼ਾਮ ਕੀਤਾ। ਸੋ ਮਾਰਚ 19 ਤੇ 20 ਨੂੰ ਇਸ ਚੀਜ਼ ਦੀ ਹੀਅਰਿੰਗ ਹੋਈ ਔਰ ਉਹਦੇ ਵਿੱਚ ਜਿੰਨਾ ਫਿਰ ਸਾਨੂੰ ਜ਼ਰੂਰਤ ਸੀਗੀ ਕਿ ਅਸੀਂ ਆਪਣਾ ਰਿਲੀਜੀਅਸ ਪੱਖ ਰੱਖ ਸਕੀਏ ਤੇ ਇਹਦੀ ਪਗੜੀ ਦੀ ਇੰਪੋਰਟੈਂਸ ਇਹਨੂੰ ਦੱਸ ਸਕੀਏ। ਉਹਦੇ ਵਾਸਤੇ ਦੋ ਬੰਦੇ ਜਿਹੜੇ ਸੀ ਸਾਨੂੰ ਐਕਸਪਰਟਸ ਦੀ ਚਾਹੀਦੀ ਸੀਗੀ ਵਿਟਨੈਸ। ਤੇ ਉਹਦੇ ਵਿੱਚ ਜਿਹੜੇ ਦੋ ਬੰਦੇ ਜਿਨ੍ਹਾਂ ਨੇ ਐਕਸਪਰਟਸ ਦੀ ਜਿਹੜੀ ਸਿੱਖ ਧਰਮ ਦੀ ਵਿਟਨੈਸ ਦਿੱਤੀ, ਉਹਦੇ ਸੀਗੇ ਰਘਬੀਰ ਸਿੰਘ ਬੈਂਸ ਤੇ ਇੱਕ ਕਿਸੇ ਗੁਰਦੁਆਰੇ ਦਾ ਮੈਨੂੰ ਹੁਣ ਨਾਂ ਨਹੀਂ ਯਾਦ, ਮੋਸਟ ਲਾਈਕਲੀ ਖਾਲਸਾ ਦੀਵਾਨ ਸੁਸਾਇਟੀ ਤੋਂ ਇੱਕ ਕੋਈ ਗ੍ਰੰਥੀ ਸਾਹਿਬ ਸੀ, ਉਹਨਾਂ ਨੇ ਦੱਸਿਆ ਵੀ ਪਗੜੀ ਦੀ ਇੰਪੋਰਟੈਂਸ ਕੀ ਹੈ। ਔਰ ਉਸ ਵਕਤ ਜਿਹੜੀ ਇਸ ਕੇਸ ਨੂੰ ਹੀਅਰਿੰਗ ਕਰ ਰਹੀ ਸੀ, ਉਸ ਲੜਕੀ ਦਾ ਨਾਮ ਸੀਗਾ ਫਰੈਂਸਿਸ ਗਾਰਡਨ। ਤੇ ਬੜੀ ਕੁਦਰਤ ਵੱਲੋਂ ਹੀ ਸੀਗਾ ਕਿ ਮੈਨੂੰ ਉਹ ਜਾਣਦੇ ਵੀ ਸੀਗੇ ਤੇ ਲੇਕਿਨ ਕਿਉਂਕਿ ਹੀਅਰਿੰਗ ਹੁੰਦੀ ਹੈ, ਇਸ ਕਰਕੇ ਉਹਦੇ ਵਿੱਚ ਗੱਲ ਨਹੀਂ ਕੀਤੀ ਜਾਂਦੀ। ਔਰ ਇਹ ਜਿਹੜੀ ਸਾਰੀ ਕਵਰੇਜ ਸੀਗੀ, ਇਹ ਜਿਹੜੀ ਗੱਲ ਹੈਗੀ ਹੈ 1997 ਦੀ ਹੈ, ਜਦੋਂ ਹੀਅਰਿੰਗ ਹੋਈ ਹੈ। ਔਰ ਇਸ ਸਾਰੀ ਕਵਰੇਜ ਨੂੰ CBC ਦੇ ਇੱਕ ਰਿਪੋਰਟਰ ਸੀ, ਅੱਜ ਵੀ ਮੇਰੇ ਖਿਆਲ ਹਾਲੇ ਸ਼ਾਇਦ ਹੁਣ ਆਟਵਾ 'ਚ ਹੈ, ਟੈਰੀ ਮਲੋਸਕੀ, ਉਸ ਨੇ ਇਸ ਚੀਜ਼ ਨੂੰ ਸਾਰਾ ਬੜਾ ਖੂਬਸੂਰਤੀ ਦੇ ਨਾਲ ਸਾਰੇ ਨੂੰ ਕਵਰ ਕੀਤਾ। ਔਰ ਇਹ ਜਿਹੜੀ ਹੀਅਰਿੰਗ ਸੀਗੀ, ਇਹਦਾ ਜਿਹੜਾ ਰਿਜ਼ਲਟ ਸੀਗਾ, ਇਹ ਫਿਰ 1999 ਦੇ ਵਿੱਚ ਆਇਆ, 11 ਮਈ 1999। ਤੇ ਉਹਦੇ ਵਿੱਚ ਫਿਰ ਇਜਾਜ਼ਤ ਦਿੱਤੀ ਗਈ ਤੇ ਉਹਦੇ 'ਚ ਇਹ ਗੱਲ ਬਿਲਕੁਲ ਸਪਸ਼ਟ ਤੌਰ ਤੇ ਲਿਖੀ ਵੀ ਇਹ ਜਿਹੜਾ ਹਿਊਮਨ ਰਾਈਟਸ ਦੀ ਜੱਜ ਸੀਗੀ, ਉਹਨੇ ਬੜੇ ਸਖਤ ਲਫ਼ਜ਼ਾਂ ਵਿੱਚ BC government ਨੂੰ ਹਦਾਇਤ ਕੀਤੀ ਕਿ ਬਈ ਤੁਸੀਂ ਇਹ ਜਿਹੜੀ ਸਿੱਖਾਂ ਦੇ ਨਾਲ ਜ਼ਿਆਦਤੀ ਹੈ ਔਰ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਔਰ ਇਹਨਾਂ ਦਾ ਜਿਹੜੇ ਇਹ ਧਾਰਮਿਕ ਚਿੰਨ੍ਹ ਹੈ, ਇਹਦੀ ਇਜਾਜ਼ਤ ਹੋਣੀ ਚਾਹੀਦੀ ਹੈ। ਤੇ ਮੈਂ ਅਰਜ਼ ਕਰਾਂਗੀ ਕਿ ਇੱਥੇ ਦੀ ਸਰਕਾਰ ਇਸ ਚੀਜ਼ ਤੋਂ ਬਾਜ਼ ਆਵੇ ਔਰ ਸਾਨੂੰ ਇਹੋ ਜਿਹੀ ਜਿਹੜੀਆਂ ਰੁਕਾਵਟਾਂ ਉਹਨਾਂ ਨੂੰ ਦੂਰ ਕਰਨਾ ਚਾਹੀਦਾ, ਨਾ ਕਿ ਉਹਨਾਂ ਦੇ ਪਿੱਛੇ ਖੜ੍ਹੇ ਹੋਣਾ ਚਾਹੀਦਾ। ਹੁਣ ਇਸੇ ਗੱਲ ਵਿੱਚ ਜਿਹੜੀਆਂ ਬਹੁਤ ਜ਼ਰੂਰੀ ਗੱਲਾਂ ਉਹ ਇਹ ਹੈ ਕਿ ਉਸ ਵਕਤ ਦੇ ਵਿੱਚ ਮੋਹ ਸਹੋਤਾ ਤੇ ਹੈਰੀ ਲਾਲੀ, ਜਿਹੜੇ ਹੈਰੀ ਲਾਲੀ ਆ ਉਸ ਵੇਲੇ ਮਿਨਿਸਟਰ ਆਫ ਟਰਾਂਸਪੋਰਟੇਸ਼ਨ ਸੀਗੇ। ਤੋ ਸਾਰੀ ਜਦੋਂ ਹੀਅਰਿੰਗ ਹੋ ਗਈ, ਜੇਕਰ ਮਿਨਿਸਟਰੀ ਚਾਹੁੰਦੀ ਵੀ ਅਸੀਂ ਇਹ ਜਿਹੜਾ ਹਿਊਮਨ ਰਾਈਟਸ ਦਾ ਤਾਂ ਇਹਦੇ ਨੂੰ ਅਸੀਂ ਚੈਲੰਜ ਕਰਨਾ ਹੈਗਾ ਕੋਰਟ ਨੂੰ, ਇਹ ਡਿਸੀਜਨ ਨੂੰ, ਤੇ ਉਹ ਕਰ ਸਕਦੇ ਸੀ। ਲੇਕਿਨ ਇਹ ਆਪਣੇ ਮੁੰਡਿਆਂ ਦੀ ਮੈਂ ਸਮਝਾਂਗਾ ਬਹੁਤ ਵੱਡੀ ਇੱਕ ਕੁਰਬਾਨੀ, ਇੱਕ ਅੱਛਾ ਕੰਮ ਸੀ ਜਿਹੜਾ ਕਿ ਹਿਸਟੋਰਿਕ ਚਿੰਨ੍ਹ ਬਣ ਗਿਆ ਔਰ ਸਾਰਿਆਂ ਨੇ ਐਪਰੀਸੀਏਸ਼ਨ ਵੀ ਕੀਤੀ ਔਰ BC government ਨੇ ਇਹਦਾ ਚੈਲੰਜ ਨਹੀਂ ਕੀਤਾ ਔਰ ਜਿਹੜੇ ਸੀ ਅਲਟੀਮੇਟਲੀ ਇਹ ਜਿਹੜੀ ਐਗਜ਼ੈਂਪਸ਼ਨ ਸੀ ਸਾਨੂੰ ਮਿਲ ਗਈ ਔਰ ਮੋਟਰਸਾਈਕਲ ਰਾਈਡ ਕਰਨ ਵਾਸਤੇ ਬਗੈਰ ਹੈਲਮਟ ਪਾਉਣ ਤੋਂ ਇਜਾਜ਼ਤ ਸਾਨੂੰ ਮਿਲੀ। ਔਰ ਉਹਦੇ ਵਿੱਚ ਸਪਸ਼ਟ ਤੌਰ ਤੇ ਲਿਖਿਆ ਗਿਆ ਕਿ ਜਿਹੜੇ ਬੰਦੇ ਸਿੱਖ ਧਰਮ 'ਚ ਵਿਸ਼ਵਾਸ ਕਰਦੇ ਔਰ ਉਹ ਪਗੜੀ ਬੰਨ੍ਹਦੇ ਆ ਔਰ ਕੇਸਾਧਾਰੀ ਹੈ ਔਰ ਦਾੜ੍ਹੀ ਕੇਸ ਉਹਨਾਂ ਦੇ ਰੱਖੇ ਹੋਏ ਆ, ਉਹ ਜਿਹੜੇ ਹੈਗੇ ਆ ਉਹਨਾਂ ਵਾਸਤੇ ਜਿਹੜੀ ਐਗਜ਼ੈਂਪਸ਼ਨ ਇਹ ਲਾਗੂ ਹੋਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।